ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਅੱਜ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਕੀਰਤਨ ਦੀ ਸ਼ਾਮ ਸਮੇਂ ਚਾਰ ਤੋਂ ਪੰਜ ਹਾਜ਼ਰੀ ਉਪਰੰਤ ਰਾਤ ਨੂੰ ਸਾਢੇ ਸੱਤ ਤੋਂ ਸਾਢੇ ਅੱਠ ਵਜੇ ਤੱਕ ਸਰਦਾਰ ਅਮਨਪ੍ਰੀਤ ਸਿੰਘ ਸੇਠੀ, ਜਗਦੀਪ ਕੌਰ ਸੇਠੀ ਤਿਨਾਂ ਦੇ ਵਿਆਹ ਦੀ ਪੱਚੀਵੀਂ ਸਾਲਗਿਰਾਹ ਦਾ ਕੀਰਤਨ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਭਰੀ ਤੇ ਉਹਨਾਂ ਵੱਲੋਂ ਕੇਕ ਕੱਟਿਆ ਗਿਆ ਤੇ ਇਸ ਤਰ੍ਹਾਂ ਉਹਨਾਂ ਨੇ ਆਪਣੇ ਵਿਆਹ ਦੀ ਪੱਚੀਵੀਂ ਸਾਲਗਿਰਾਹ ਸਿਲਵਰ ਜੁਬਲੀ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਭਰ ਕੇ ਮਨਾਈ ਅਤੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ।
ਆਪੇ ਆਪ ਉਪਾਇ ਪਛਾਤਾ, ਆਪੇ ਸਤਿਗੁਰ ਆਪੇ ਸੇਵਕ ਆਪੇ ਸਿਫਤ ਉਪਾਈ।
ਪ੍ਰਾਣ ਮਨ ਤਨ ਤੇ ਪਿਆਰਾ, ਹਉਮੈ ਬੰਦ ਹਰ ਦੇਵਣ ਹਾਰਾ। ਹਉਮੈ ਬੰਦ ਹਰ ਦੇਵਣ ਹਾਰਾ। ਹਉਮੈ ਬੰਦ ਹਰ ਦੇਵਣ ਹਾਰਾ। ਪ੍ਰਾਣ ਮਨ ਤਨ ਤੇ ਪਿਆਰਾ। ਪ੍ਰਾਨ ਮਨ ਤਨ ਤੇ ਪਿਆਰਾ। ਜੀ ਪ੍ਰਾਣ, ਜੀ ਪ੍ਰਾਣ ਮਨ ਤਨ ਤੇ ਪਿਆਰਾ। ਹਉਮੈ ਬੰਦ ਹਰ ਦੇਵਣ ਹਾਰਾ, ਹਾਰਾ, ਹਾਰਾ। ਜੀ ਪ੍ਰਾਣ ਮਨ ਤਨ ਤੇ ਪਿਆਰਾ। ਜੀ ਪ੍ਰਾਨ ਮਨ ਤਨ ਤੇ ਪਿਆਰਾ। ਹਉਮੈ ਬੰਦ ਹਰ ਦੇਵਣ ਹਾਰਾ। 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 ਕੀਤਕ ਕਾਰਨ ਟੂਟੋ ਪ੍ਰੀਤ। ਕੀਤਕ ਕਾਰਨ ਟੂਟੋ ਪ੍ਰੀਤ।
ਚਰਨ ਕਮਲ ਸਿਉ ਲਾਗੋ ਨੇਹ, ਚਰਨ ਕਮਲ ਸਿਉ ਲਾਗੋ ਨੇਹ, ਚਰਨ ਕਮਲ ਸਿਉ ਲਾਗੋ ਨੇਹ, ਚਰਨ ਕਮਲ ਚਰਨ ਕਮਲ ਸਿਉ ਲਾਗੋ। ਚਰਨ ਕਮਲ ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਤਾਰਿਆ, ਆਪ ਸਿਰਜਣਹਾਰੇ ਤਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਤਾਰਿਆ, ਆਪ ਸਿਰਜਣਹਾਰੇ ਤਾਰਿਆ, ਆਪ ਸਿਰਜਣਹਾਰੇ ਤਾਰਿਆ, ਆਪ ਸਿਰਜਣਹਾਰੇ ਤਾਰਿਆ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਰਾਮਦਾਸ ਗੁਰ, ਰਾਮਦਾਸ। ਸੰਗ ਤੇਰੀ ਪ੍ਰੀਤ, ਕਾਪਰ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ। ਕਾਪਰ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ। ਪਿਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਪਿਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰਿ ਸਿਮਰਤ ਅਨੰਦ ਅਨੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਸਦਾ ਚਿਰ ਜੀਵੋ। ਹਰਿ ਸਿਮਰਤ ਅਨੰਦ ਅਨੰਤਾ। ਰੰਗ ਤਮਾਸ਼ਾ ਪੂਰਨ ਆਸਾ। ਰੰਗ ਤਮਾਸ਼ਾ ਪੂਰਨ ਆਸਾ। ਕਬੇ ਨਾ ਵਿਆਪੈ ਚਿੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰਿ ਸਿਮਰਤ ਅਨੰਦ ਅਨੰਤਾ। ਰੰਗ ਤਮਾਸ਼ਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ, ਕਬਹਿ ਨ ਵਿਆਪੈ ਚਿੰਤਾ, ਕਬਹਿ ਨ ਵਿਆਪੈ ਚਿੰਤਾ, ਕਬਹਿ ਨ ਵਿਆਪੈ ਚਿੰਤਾ। ਤੂੰ ਤਾਂ ਮਾਤਾ ਕੀ ਆਸੀਸ, ਮਾਤਾ ਕੀ ਆਸੀਸ। ਤੂੰ ਤਾਂ ਮਾਤਾ ਕੀ ਆਸੀਸ, ਮਾਤਾ ਕੀ ਆਸੀਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਰਦਾਰ ਅਮਨਪ੍ਰੀਤ ਸਿੰਘ ਜੀ ਸੇਠੀ, ਬੀਬੀ ਜਗਪ੍ਰੀਤ ਕੌਰ ਜੀ ਸੇਠ, ਜਗਦੀਪ ਕੌਰ ਜੀ ਸੇਠੀ, ਤਿਨਾਂ ਦੇ ਅੱਜ ਵਿਆਹ ਦੀ ਪੱਚੀਵੀਂ ਸਾਲਗਿਰਾਹ ਦੇ ਸਬੰਧ ਵਿੱਚ ਗੁਰਦੁਆਰਾ ਸਾਹਿਬ ਵਿਖੇ ਕੀਰਤਨ ਦੀ ਹਾਜ਼ਰੀ ਸੀ। ਉਪਰੰਤ ਤਿਨਾਂ ਦੇ ਪਰਿਵਾਰ ਵੱਲੋਂ ਸਿਲਵਰ ਜੁਬਲੀ ਦੇ ਖੁਸ਼ੀ ਅੰਦਰ, ਵਿਆਹ ਦੀ ਪੱਚੀਵੀਂ ਸਾਲਗਿਰਾਹ ਦੀ ਖੁਸ਼ੀ ਅੰਦਰ ਗੁਰੂ ਕੇ ਲੰਗਰ ਅਤੇ ਉਹਨਾਂ ਤੋਂ ਜੋ ਪਰਿਵਾਰ ਇਕੱਤਰ ਹੋਇਆ ਸੀ, ਸਾਰਿਆਂ ਨੇ ਰਲ ਮਿਲ ਕਰਕੇ ਕੀਰਤਨ ਅੰਦਰ ਹਾਜ਼ਰੀ ਭਰੀ ਅਤੇ ਗੁਰੂ ਕਾ ਲੰਗਰ ਛਕਿਆ ਤੇ ਸਭ ਨੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿੱਚ ਸਰਦਾਰ ਅਮਨਪ੍ਰੀਤ ਸਿੰਘ ਜੀ ਅਤੇ ਜਗਦੀਪ ਕੌਰ ਜੀ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ।
ਇਹ ਲੋ, ਤੁਸੀਂ ਕਿਹੜਾ ਲੋਗੇ ਜੀ? ਇੰਨਾ ਥੋੜਾ ਥੋੜਾ।
ਬੜੇ ਭਾਵਨਾ ਸਹਿਤ ਰਲ ਕੇ ਸਮੂਹ ਪਰਿਵਾਰ ਨੇ ਗੁਰੂ ਚਰਨਾਂ ਵਿਖੇ ਅਸੀਸਾਂ ਲਈਆਂ ਹਨ ਅਤੇ ਗੁਰਬਾਣੀ ਦੇ ਕੀਰਤਨ ਕਰਾ ਕੇ ਆਪਣੇ ਵਿਆਹ ਦੀ ਪੱਚੀਵੀਂ ਸਾਲਗਿਰਾਹ ਸਤਿਗੁਰੂ ਜੀ ਦੇ ਪਾਵਨ ਦਰਬਾਰ ਅੰਦਰ ਹਾਜ਼ਰੀਆਂ ਭਰ ਕੇ ਮਨਾਈ। ਕਿਉਂਕਿ ਜਿਸ ਵੇਲੇ ਆਪਾਂ ਬਚਨ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਜੀ ਦਾ ਬਚਨ ਪੜ੍ਹਦੇ ਹਾਂ, ਸੁਣਦੇ ਹਾਂ, ਮੇਰਾ ਦੁੱਖ ਸੁੱਖ ਤੁਝ ਹੀ ਪਾਸ, ਤੇ ਭੁੱਲ ਜਾਈਦਾ ਹੈ ਕਿ ਦੁੱਖ ਤਾਂ ਅਸੀਂ ਗੁਰੂ ਦੇ ਚਰਨਾਂ ਵਿੱਚ ਆ ਕੇ ਦੁੱਖ ਵੇਲੇ ਤੇ ਬੈਠਦੇ ਹਾਂ, ਪਰ ਸੁੱਖ ਵੇਲੇ ਇਨਸਾਨ ਭੁੱਲ ਜਾਂਦਾ ਹੈ ਕਿ ਗੁਰੂ ਦੇ ਚਰਨਾਂ ਵਿੱਚ ਬਹਿਣਾ ਹੈ। ਉਸ ਵੇਲੇ ਸੰਗਤ ਖੁਸ਼ੀ ਦੇ ਸਮੇਂ ਵਿੱਚ ਹੋਟਲਾਂ ਵਿੱਚ ਚਲੇ ਜਾਂਦੇ ਨੇ ਤੇ ਦੁੱਖ ਦੇ ਸਮੇਂ ਵਿੱਚ ਗੁਰੂ ਦੇ ਚਰਨਾਂ 'ਚ ਆ ਕੇ ਬੈਠਦੇ ਨੇ। ਜਦ ਕਿ ਸਿੱਖ ਹਰ ਸਮੇਂ ਦੁੱਖ ਹੋਵੇ ਸੁੱਖ ਹੋਵੇ ਗੁਰੂ ਚਰਨਾਂ ਵਿੱਚ ਬੈਠੇ, ਗੁਰਬਾਣੀ ਪੜ੍ਹੇ, ਗੁਰਬਾਣੀ ਸੁਣੇ, ਜਿਸ ਦੇ ਨਾਲ ਇਹ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਦੀ ਦਾਤ ਸਿੱਖ ਨੂੰ ਗੁਰੂ ਪਾਸੋਂ ਪ੍ਰਾਪਤ ਹੁੰਦੀ ਹੈ। ਸਤਿਗੁਰ ਪਾਤਸ਼ਾਹ ਜੀ ਦਾ ਸਦੀਵ ਇਹੀ ਬਚਨ ਹੈ ਕਿ ਜਦੋਂ ਵੀ ਤੁਹਾਨੂੰ ਪਰਿਵਾਰ 'ਚ ਦੁੱਖ ਆਉਂਦਾ ਹੈ, ਸੁੱਖ ਆਉਂਦਾ ਹੈ, ਸਤਿਗੁਰੂ ਪਾਤਸ਼ਾਹ ਜੀ ਦੀ ਸੰਗਤ ਕਰੋ ਤੇ ਇਲਾਹੀ ਬਾਣੀ ਜਪੋ, ਪੜ੍ਹੋ, ਸੁਣੋ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ, ਸੁਣੋ, ਪੜ੍ਹੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਸੋ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਜੀ, ਵਾਹਿਗੁਰੂ ਦੋਹਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ੇ।
ਵੀਡੀਓ ਬਣਾਉਣ ਲੱਗੇ ਹੋ?
ਲੋ ਜੀ, ਅਸੀਂ ਆਏ ਹਾਂ ਅੱਜ ਸਰਦਾਰ ਸੁਰਿੰਦਰਪਾਲ ਸਿੰਘ ਜੀ ਮਹਿੰਦਰੂ, ਤੇ ਇਹਨਾਂ ਦੇ ਬੇਟੇ ਪ੍ਰਿੰਸ ਨੇ ਤੇ ਆਸ਼ਮਾ ਨੇ ਨਵੀਂ ਕੋਠੀ ਲਈ ਹੈ, ਜਿਸ ਦੀ ਕੱਲ੍ਹ ਸਵੇਰੇ ਚੱਠ ਹੈ ਤੇ ਸਵੇਰੇ ਬਿਜ਼ੀ ਹੋਣ ਕਰਕੇ ਮੇਰੇ ਤੋਂ ਆਇਆ ਨਹੀਂ ਜਾਣਾ, ਜਿਸ ਕਰਕੇ ਫਿਰ ਅੱਜ ਹੀ ਹਾਜ਼ਰੀ ਇਹਨਾਂ ਕੋਲ ਭਰਨ ਲਈ ਆਏ ਹਾਂ ਤੇ ਵਧਾਈ ਦੇਣ ਦੇ ਲਈ ਪਰਿਵਾਰ ਦੇ ਵਿੱਚ ਪੁੱਜੇ ਹਾਂ।
ਲੰਗਰ ਖਾ ਲੈਣ ਜਾ।
ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਰਦਾਰ ਸੁਰਿੰਦਰਪਾਲ ਸਿੰਘ ਜੀ ਤੇ ਇਹਨਾਂ ਦੇ ਪਰਿਵਾਰ ਨੂੰ, ਬੱਚਿਆਂ ਨੂੰ ਇਹ ਅਸਥਾਨ ਸੁੱਖ ਦੇ ਬਖਸ਼ਿਸ਼ ਕਰਨ। ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਕੱਲ੍ਹ ਸਵੇਰੇ ਅਖੰਡ ਪਾਠ ਸਾਹਿਬਾਂ ਦੇ ਭੋਗ ਨੇ ਤੇ ਕੀਰਤਨ ਦੀ ਸੇਵਾ ਵਾਸਤੇ ਇਹਨਾਂ ਨੇ ਕਿਹਾ ਸੀ, ਪਰ ਦਾਸ ਕੱਲ੍ਹ ਬਿਜ਼ੀ ਹੋਣ ਕਰਕੇ ਕੱਲ੍ਹ ਸ਼ਡਿਊਲ ਥੋੜ੍ਹਾ ਜਿਹਾ ਬਿਜ਼ੀ ਸੀ ਕੱਲ੍ਹ, ਇਸ ਕਰਕੇ ਫਿਰ ਮੈਂ ਮਾਫੀ ਮੰਗ ਲਈ ਹੈ, ਕਿਉਂਕਿ ਪਹਿਲਾਂ ਪਤਾ ਹੋਵੇ ਤੇ ਪ੍ਰੋਗਰਾਮ ਬੁੱਕ ਕਰ ਲਈਦਾ, ਪਰ ਕੱਲ੍ਹ ਮੇਰੇ ਕੋਲ ਪ੍ਰੋਗਰਾਮ ਬੁੱਕ ਸੀਗਾ, ਇਸ ਕਰਕੇ ਫਿਰ ਮੈਂ ਇਹਨਾਂ ਪਾਸੋਂ ਮਾਫੀ ਮੰਗੀ ਹੈ। ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇਹਨਾਂ ਨੂੰ ਇਹ ਸਥਾਨ ਸੁੱਖਾਂ ਦੇ ਹੰਡਾਣੇ ਬਖਸ਼ਿਸ਼ ਕਰਨ ਜੀ। ਸਤਿਗੁਰੂ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਣੇ ਮੁਬਾਰਕ ਚਰਨ ਸੇਵਕਾਂ ਦੇ ਗ੍ਰਹਿ ਪਾਏ ਨੇ, ਵਾਹਿਗੁਰੂ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰੇ।
ਆਪੇ ਕਰਤਾ ਪੁਰਖ ਵਿਧਾਤਾ, ਜਿਨ ਆਪੇ ਆਪ ਉਪਾਇ ਪਛਾਤਾ। ਆਪੇ ਸਤਿਗੁਰ ਆਪੇ ਸੇਵਕ ਆਪੇ ਸਿਫਤ ਉਪਾਈ।
ਆਪੇ ਨੇੜੇ ਨਾਹੀ ਦੂਰੇ, ਦੂਜੇ ਗੁਰਮੁਖ ਸੇ ਜਨ ਪੂਰੇ, ਤਿਨ ਕੀ ਸੰਗਤ ਐਨ ਸੁਭਾ ਗੁਰ ਸੰਗਤ ਇਹ ਵਡਾਈ। ਜੋ ਜੋ ਸੰਤ ਬੋਲੇ ਪ੍ਰਭ ਤੇਰੇ, ਹਰ ਗੁਣ ਗਾਵੇ ਰਸਨ ਸੇਰੇ, ਕੁਸਰ ਕਰੇ ਪਾਲਾ ਦੋ ਦਾਲਤ, ਚਿਨ ਨਾਹੀ ਚਿੰਤ ਪਰਾਈ। ਕੋਈ ਜਾਲ ਕਰੇ ਨਾ ਸੁਤੇ ਦਿਸੈ, ਸੰਗਤ ਕੁਲ ਤਾਰੇ ਸਾਜ ਪਰੀਸੈ, ਕਲ ਮਲ ਮੈਲ ਨਾਹੀ ਤੇ ਨਿਰਮਲ ਹੋਇ ਰਹਿ ਭਗਤ ਲਿਵ ਲਾਈ। ਦੂਜੋ ਹਰ ਜਨ ਸਤਿਗੁਰ ਬਾਣੀ, ਜੋ ਮਨ ਸਾਸੈ ਦੇਹ ਪ੍ਰਾਨੀ, ਆਜ ਕਾਲ ਮਰ ਜੈ ਪ੍ਰਾਨੀ, ਹਰਿ ਜਪ ਕਬਿ ਧਿਆਈ ਹੈ। ਛੋਡੋ ਪ੍ਰਾਨੀ ਕੂੜ ਤੁਮਾਰਾ, ਕੂੜ ਮਾਰੇ ਕਾਲੋ ਛਾੜਾ, ਸਾਕਤ ਕੂੜ ਕਟੇ।